ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਤੁਹਾਨੂੰ ਸਾਡੇ ਪੰਜਾਬੀ ਭਰਾ ਦਾ ਸੈਟਅਪ ਬਹੁਤ ਸੋਹਣੇ ਸੁਚੱਜੇ ਢੰਗ ਨਾਲ ਜਿਹੜਾ ਕਰਿਆ ਹੋਇਆ ਉਹ ਦਿਖਾਵਾਂਗੇ। 200 ਪਲੱਸ ਮੱਝਾਂ ਗਾਈਆਂ ਦਾ ਮਿਕਸ ਫਾਰਮ ਹੈ। ਵੀਰ ਬਲਵਿੰਦਰ ਸਾਡਾ ਉਹਨੂੰ ਮੈਨੇਜ ਕਰ ਰਿਹਾ ਤੇ ਕੱਲੇ ਕੱਲੇ ਬੰਦੇ ਨੂੰ ਵੀ ਕਹਿਣੇ ਆ ਵੀ ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਜਿਹੜੇ ਫੇਸਬੁੱਕ ਤੇ ਜੁੜੇ ਆ, ਪੇਜ ਨੂੰ ਫੋਲੋ ਵੀ ਤੁਸੀਂ ਜ਼ਰੂਰ ਕਰਿਓ। ਅਣਥੱਕ ਮਿਹਨਤ ਕਰਕੇ ਸਾਡੇ ਬਾਈ ਬਲਵਿੰਦਰ ਨੇ ਇੰਨਾ ਕੁ ਵੱਡਾ ਸੈਟਅਪ ਬਣਾਇਆ। ਹੁਣ ਤੁਹਾਨੂੰ ਸਾਈਲੇਜ ਦਿਖਾਵਾਂਗੇ, ਪਸ਼ੂਆਂ ਦੇ ਗੋਬਰ ਦਾ ਸੈਟਅਪ ਦਿਖਾਵਾਂਗੇ, ਕਿੰਨੀ ਕੁ ਜਗ੍ਹਾ ਰੋਕੀ ਵੀ ਆ। ਬਲਵਿੰਦਰ ਬਾਈ।
ਹਾਂਜੀ।
ਇਹ ਫਿਰ ਫੁਰਨਾ ਦਿਮਾਗ ਦੇ ਵਿੱਚ ਕਿਵੇਂ ਬਣਿਆ?
ਹਾਂਜੀ। ਬਸ ਇੱਥੋਂ ਦੀ ਦੋਨੇ ਭਤੀਜਾ ਤੇ ਮੈਂ।
ਚਾਚਾ ਭਤੀਜਾ ਬਾਗੇ।
ਅਸੀਂ ਕਿਸੇ ਬੰਦੇ ਨਾਲ ਵਪਾਰ ਕਰਨ ਲੱਗ ਗਏ। ਸਾਲ ਭਰ ਅਸੀਂ ਵਪਾਰ ਕਰਿਆ। ਜੋ ਵਪਾਰ ਕਰਿਆ, ਇਹ ਮੈਨੂੰ ਆਂਹਦਾ ਯਾਰ 14 ਚ ਆਪਾਂ ਕਿਉਂ ਤੁਰੇ ਫਿਰਦੇ ਆ ਇਹਦਾ, ਆਪਾਂ ਤਾਂ ਮੈਸਾਂ ਨਾ ਰੱਖ ਲਈਏ। ਉਹ ਮੈਂ ਕਿਹਾ ਯਾਰ ਔਖਾ ਜਿਹਾ ਹੁੰਦਾ ਤਾਂ ਕੁਛ ਨਹੀਂ ਹੁੰਦਾ। ਅਸੀਂ 2015 ਚ 25 ਤਰੀਕ ਨੂੰ, ਫਰਵਰੀ ਨੂੰ ਸਾਡੇ ਚ ਚਾਰ ਪਸ਼ੂ ਚੜਾਏ ਸੀ।
ਜੀ।
ਹੈਂ, ਉਦੋਂ ਬਾਅਦ ਅਸੀਂ ਇੱਧਰ ਨੂੰ ਹੋ ਗਏ।
ਅੱਛਾ, ਇਹਦੇ 'ਚ ਫਿਰ ਕੋਈ ਫਾਰਮ ਕਿਸੇ ਸੰਨ ਦੇ ਵਿੱਚ ਕੋਈ ਫੇਲ ਹੋਣ ਵਾਲੇ ਪਾਸੇ ਵੀ ਆਇਆ ਜੀ?
ਹਾਂ ਹਾਂ, ਫੇਲ ਹੋਇਆ ਜੀ ਇੱਕ ਵਾਰੀ।
ਗਾਵਾਂ ਪਹਿਲਾਂ।
ਗਾਵਾਂ ਸੀ ਸਾਡੇ ਕੋਲੇ 2011 ਚ।
ਜੀ।
ਉਹ ਸਾਡੀਆਂ ਗਾਈਆਂ ਸਾਥੋਂ ਨਹੀਂ ਚੱਲੀਆਂ। ਕੋਈ ਕਿਵੇਂ ਲਾ ਲਓ, ਕੁਦਰਤ ਦਾ ਲਾ ਲਓ, ਕਿਵੇਂ ਲਾ ਲਓ, ਉਹ ਚੱਲੀਆਂ ਨਹੀਂ ਸਾਥੋਂ।
ਜੀ।
ਉਹ ਅਸੀਂ ਫਿਰ ਕੀ ਕਰਿਆ, ਲੈ ਕੇ 10,000 ਤੋਂ 70,000 ਤੱਕ ਸਾਰੀਆਂ ਵੇਚਤੀਆਂ।
ਅੱਛਾ ਜੀ।
ਉਦੋਂ ਬਾਅਦ ਮਨ ਆਇਆ, ਆਪਾਂ ਮੈਂ ਕਿਹਾ ਵੀ ਘਰੇ ਰੱਖ।
ਮਿੱਟੀ ਦੇ ਭਾਈ ਸੁੱਟਣੀਆਂ ਪੈ ਗਈਆਂ।
ਬਸ, ਹਾਂਜੀ। ਉਦੋਂ ਬਾਅਦ ਅਸੀਂ ਆਖਿਆ ਵੀ ਘਰੇ ਆਪਾਂ ਯਾਰ ਚਾਰ ਪਸ਼ੂ ਦੁੱਧ ਨੂੰ ਰੱਖਾਂਗੇ। ਫਿਰ ਅਸੀਂ ਕੀ ਕਰਿਆ ਦੋਨਾਂ ਨੇ, ਅਸੀਂ ਗੱਭਣ ਤੋਕੜ ਮੈਸਾਂ ਲਿਆਉਣ ਲੱਗ ਗਏ।
ਚਾਚੇ ਨਾਲ ਫਿਰ ਇਹਦੀ ਸੱਥਰੀ ਜ਼ਿਆਦੇ ਪੈਂਦੀ ਸੀ।
ਹਾਂ, ਹਾਂਜੀ ਹਾਂਜੀ। ਦੋਨੇ ਲਿਆਉਣ ਲੱਗ ਗਏ ਜਦੋਂ, ਉਦੋਂ ਬਾਅਦ ਅਸੀਂ ਕੋਈ 50 ਦੀ ਲਈ, ਕੋਈ 40 ਲੱਖ ਤੋਂ ਬਾਹਰ ਵੇਚ ਦਿਆ ਕਰੀਏ। ਹਾਂ, ਕਰਿਆ ਸਾਰਾ ਮਿਹਨਤ ਨਾਲ, ਆਏਂ ਨਹੀਂ ਹੈਗਾ ਵੀ ਆਪਾਂ ਕਿਤੋਂ ਬਾਣੀਆਂ ਤੋਂ ਜਾਂ ਕਿਤੋਂ ਲੋਨ ਜਾਂ ਕੁਛ, ਉਹ ਨਹੀਂ ਹੈਗਾ ਆਪਣਾ। ਆਪਾਂ ਸਾਰਾ ਮਿਹਨਤ ਨਾਲ ਕਰਿਆ, ਇਹਨਾਂ ਦੀ ਕਮਾਈ ਆ ਸਾਰੀ।
ਵਾਹ ਜੀ ਵਾਹ। ਠੀਕ ਹੈ।
ਹਾਂ, ਤੇ ਉਦੋਂ ਬਾਅਦ ਅਸੀਂ ਦੋਨੇ ਉਹ ਕਰਨ ਲੱਗ ਗਏ। 2017 ਚ ਅਸੀਂ ਮਗਰ ਬਰਾਂਡਾ ਪਾਇਆ ਵੱਡਾ।
ਜੀ।
ਸਾਡੇ ਲਿਹਾਜ਼ ਵਾਲੇ ਹੱਸਣ ਲੱਗੇ ਸਾਨੂੰ, ਆ ਯਾਰ ਪਾ ਤਾਂ ਲਿਆ, ਇਹਨੂੰ ਭਰ ਦੋਗੇ? ਮੈਂ ਕਿਹਾ ਪਰਮਾਤਮਾ ਦੀ ਮਿਹਰ ਆ, ਭਰਿਆ ਵੀ ਜਾਊਗਾ। 2019 ਚ ਅਸੀਂ ਭਰਤਾ।
ਵਾਹ ਜੀ।
ਇਸ ਟਾਈਮ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਪਸ਼ੂ ਨੂੰ। ਹੈਂ, ਅਸੀਂ ਹੁਣ ਇੱਧਰ, ਅੱਜ ਇੱਧਰ ਆਪਾਂ ਜਾਂਦੇ ਹਾਂ, ਇੱਧਰ ਸ਼ੈੱਡ ਪਾਉਣਾ।
ਅੱਛਾ ਜੀ।
ਵੱਡਾ।
ਕਿੰਨੀ ਜਗ੍ਹਾ ਹੋਰ ਕਵਰ ਕਰਨੀ ਆ?
ਅਸੀਂ ਅੱਧਾ ਪੌਣਾ 6 ਕਨਾਲਾਂ ਕਰਾਂਗੇ ਘੱਟੋ ਘੱਟ ਹੋਰ।
6 ਕਨਾਲਾਂ ਹੋਰ ਐਡ ਕਰਨੀ ਆ ਨਾਲ?
ਹਾਂਜੀ ਹਾਂਜੀ।
ਇਸ ਟਾਈਮ ਕਿੰਨੀ ਕਨਾਲਾਂ ਦੇ ਵਿੱਚ ਪਸ਼ੂ ਖੜੇ ਆ?
ਹੁਣ ਆਪਣੇ ਖੜੇ ਆ 4 ਕਨਾਲਾਂ ਦੇ ਵਿੱਚ।
4 ਕਨਾਲਾਂ ਦੇ ਵਿੱਚ ਜਾਨਵਰ ਖੜੇ ਆ।
ਹਾਂਜੀ, ਹਾਂਜੀ।
ਤੂੜੀ ਤਾੜੀ ਵਾਲਾ ਸਾਰਾ ਸੰਦ ਬਲੇਮਾ ਪਾ ਕੇ, ਰਿਹਾਇਸ਼ ਪਾ ਕੇ।
ਤੂੜੀ ਵਾਲਾ ਸਾਈਡ ਉਹ ਹੈਗਾ ਉਹ ਹੈਗਾ ਆਪਣੇ ਕੋਲੇ 14 ਕਨਾਲਾਂ। ਹੁਣ ਉਹ ਥਾਂ ਘਟ ਗਿਆ ਸਾਰੇ। ਹਾਂ, ਉਹ ਥਾਂ ਹਾਂ, ਹੁਣ ਹੋਰ ਵਧਾਉਣਾ ਪਊਗਾ।
ਹੋਰ ਵਧਾਉਣਾ ਪਊ।
ਹੈਂ, ਉਹ ਫਿਰ ਥਾਂ ਕਿਉਂ ਪਸ਼ੂ ਵਧੀ ਜਾਂਦੇ ਆ। ਉਦੋਂ ਬਾਅਦ ਬਾਕੀ ਸੰਦ ਸੰਗੜਾ ਵਧੀ ਜਾਂਦਾ।
ਉਮਰ ਕਿੰਨੀ ਹੋ ਗਈ ਜੀ ਤੁਹਾਡੀ?
ਉਮਰ ਆਪਣੀ 50 ਦੇ ਨੇੜੇ ਹੋਊ। ਅੱਛਾ। ਵੀ ਘਟ ਵੀ ਸਕਦੀ ਆ ਦੇਖੋ। ਹਾਂ, ਕਿਹੜਾ ਨਾ, ਨਾ।
ਉਮਰ ਤੇ ਬਾਹਲਾ ਕੈਲਕੂਲੇਟ ਨਹੀਂ ਮਾਰਿਆ। ਮੈਂ ਉਹਦੇ ਕਹਿਣ ਨੂੰ ਜੋਖ ਕੇ ਦੱਸ ਦੇਣਾ ਤਲੀ ਤੇ ਵੀ ਇਹ ਇੰਨੇ ਦੀ ਆ ਤਾਂ ਇੰਨੇ ਦੀ ਆ।
ਹਾਂ, ਉਧਰ ਨਹੀਂ ਆਪਾਂ ਉਮਰ ਕਨੀ ਨਹੀਂ ਦੇਖਿਆ, ਨਾ ਆਪਾਂ ਲੋਕਾਂ ਵਾਂਗੂ ਐਂ ਦੇਖਿਆ ਵੀ ਲੀੜੇ ਪਾ ਲਓ, ਉਹ ਕਰੋ, ਆਪਾਂ ਇੱਧਰ ਨੂੰ ਨਹੀਂ ਝਾਕੇ।
ਜੀ।
ਆਪਾਂ ਉਹਦੀ ਮਿਹਨਤ ਕਨੀ ਗਏ। ਹਾਂ।
ਪਾੜ ਬਾਈ ਵਾਲੇ ਪਾਸੇ?
ਨਾ, ਨਾ, ਉਧਰ ਨਹੀਂ ਗਏ।
ਵਾਹ।
ਨਾ, ਉਧਰ ਨਹੀਂ ਗਏ ਆਪਾਂ।
ਇਹ ਫਿਰ ਸੋਟੀ ਨਾਲ ਸਹਾਰਾ ਲੈਣ ਦਾ ਕੀ ਕਾਰਨ ਹੋ ਗਿਆ? ਦਰਸ਼ਕ ਕਹਿਣਗੇ ਵੀ ਇਹ ਚੀਜ਼ ਤੁਸੀਂ ਪੁੱਛੀ ਨਹੀਂ।
ਇਹ ਨਾ ਸਾਡਾ ਬਾਪੂ ਸੀ, ਉਦੋਂ ਮੈਂ ਮਹੀਨੇ ਕੁ ਦਾ ਸੀ, ਪਤਾ ਨਹੀਂ ਕੁਛ ਦਿਨਾਂ ਦਾ ਸੀ।
ਹਾਂਜੀ।
ਉਹ ਪਹਿਲਾਂ ਜਨਮ ਤੋਂ ਹੀ। ਉਦੋਂ ਬਾਅਦ ਮੇਰਾ ਪਿਓ ਵੀ ਚੰਡੀਗੜ੍ਹ ਲੈ ਗਿਆ।
ਹਾਂਜੀ।
ਮੈਨੂੰ। ਉਹ ਆਂਹਦੇ ਵੀ ਡਾਕਟਰ ਆਂਹਦੇ, ਮੇਰੀ ਤਾਂ ਦੱਬੀਂ ਮਾੜਾ ਜਿਹਾ।
ਦੱਬ ਦਾਂਗੇ ਜੀ।
ਤੇ ਉਹ ਤੁਰ ਤਾਂ ਸਕਦਾ ਨਹੀਂ। ਜੇ ਤੂੰ ਇਹਨੂੰ ਪੜ੍ਹਾਉਣਾ ਡਾਕਟਰਾਂ ਤੋਂ, ਆਂਹਦੇ ਜੀ ਹੁਣ ਵੱਢ ਦਿੰਦੇ ਆ।
ਜੀ।
ਪਹਿਲਾਂ ਮੈਂ ਨਾ ਜਦੋਂ ਮੈਂ ਵਾਹਵਾ ਹੋ ਗਿਆ, ਥੱਲੇ ਘਿਸਰ ਕੇ ਤੁਰਦਾ ਹੁੰਦਾ।
ਅੱਛਾ ਜੀ।
ਐਂ ਜਿਵੇਂ ਥੱਲੇ। ਉਦੋਂ ਬਾਅਦ ਵਿੱਚ ਮੇਰੇ ਭੈਣਾਂ ਨੇ, ਮੇਰੇ ਭਾਈਆਂ ਨੇ ਮੈਨੂੰ ਇੱਕ ਗੜੀਰਾ ਜਿਹਾ ਕਰਾ ਕੇ ਦਿੱਤਾ। ਉਹ ਤੇ ਮੈਂ ਤੁਰਨ ਲੱਗ ਗਿਆ।
ਜੀ।
ਉਦੋਂ ਬਾਅਦ ਮੈਂ ਸਕੂਲ ਜਾਣ ਲੱਗ ਗਿਆ। ਇੱਕ ਮੈਥੋਂ ਛੋਟੀ ਭੈਣ ਆ, ਸੁਖਚੈਨ ਵਿਆਹੀ ਆ।
ਜੀ।
ਉਹ ਮੇਰਾ ਝੋਲਾ ਚੱਕ ਕੇ ਲੈ ਜਾਂਦੀ ਰਹੀ। ਹਾਂ, ਉਦੋਂ ਬਾਅਦ ਮੈਂ ਸਕੂਲ ਜਾਂਦਾ, ਉਦੋਂ ਬਾਅਦ ਮੈਂ 10 ਪੜ੍ਹਿਆ ਸਕੂਲ ਜਾ ਕੇ।
ਅੱਛਾ ਜੀ।
ਉਦੋਂ ਬਾਅਦ ਮੈਂ ਸੋਟੀ ਤੇ ਤੁਰਨ ਲੱਗ ਗਿਆ ਜਦੋਂ, ਫਿਰ ਮੈਂ ਸੋਟੀ ਤੇ ਚੱਲ ਪਿਆ।
ਜੀ।
ਹਾਂ, ਕੋਈ ਮੈਂ ਉਹ ਨਹੀਂ, ਪਹਿਲਾਂ ਜਦੋਂ ਜਨਮ ਤੋਂ ਹੀ ਮੈਂ ਹੈਂਡੀਕੈਪਟ ਉਹ ਜਮਾਂਦਰੂ ਹੀ ਅਸਲ।
ਜਮਾਂਦਰੂ ਹੈ।
ਹਾਂ।
ਵਾਹ ਜੀ ਵਾਹ। ਬੈਠੇ ਫਿਰ ਕੈਲਕੂਲੇਟ ਕਿਤੇ ਨਾ ਕਿਤੇ ਮਾਰਦੇ ਹੀ ਰਹਿੰਦੇ ਸੀ ਕਾਮਯਾਬ ਹੋਣਾ।
ਉਹਦਾ ਹਾਂ, ਹਾਂ, ਹਾਂ।
ਬਲਵਿੰਦਰ ਭਾਈ, ਗੋਬਰ ਆਪਣੀਆਂ ਕਿੰਨੀਆਂ ਕਨਾਲਾਂ ਦੇ ਵਿੱਚ ਪਿਆ?
4 ਕਨਾਲਾਂ ਚ ਜੀ।
ਵਾਹ ਜੀ ਵਾਹ।
ਹਾਂ।
ਇਹ ਫਿਰ 6 ਮਹੀਨੇ ਟਿਕਦਾ ਇਹਦੇ ਚ?
ਹਾਂ ਜੀ, 6 ਮਹੀਨੇ।
6 ਮਹੀਨਿਆਂ ਤੋਂ ਫਿਰ ਚੁਕਾ ਦੇਣਾ।
ਕੁਛ ਚੁਕਾ ਦੇਣਾ, ਕੁਛ ਵਾਹਣ ਚ ਪਾ ਲੈਣਾ। ਹੈਂ, ਹੁਣ ਜਦੋਂ ਮੱਕੀ ਬੀਜਣੀ ਆ ਵਾਹਣ ਚ, ਜੇ ਕਦੇ ਰੇਹ ਤੋਂ ਬਿਨਾਂ ਬੀਜਦੇ ਤਾਂ ਹੁੰਦੀ ਨਹੀਂ ਕੁਛ ਵੀ। ਰੇਹ ਪਾਉਣੇ ਆ ਜੀ, ਜਿਵੇਂ ਲੋਕ ਭਰਤ ਪਾਉਂਦੇ ਆ ਘਰਾਂ 'ਚ, ਹਾਂ, ਉਵੇਂ ਰੇਹ ਪਾਉਣੇ ਆ ਵਾਹਣ 'ਚ। ਹਾਂ, ਹਾਂ।
ਕਿਉਂਕਿ ਮੈਨੂੰ ਲੱਗਦਾ ਵੀ 5-5, 7-7 ਸਾਲ ਹੋਣਗੇ, ਰੇਹ ਵਾਹਣਾਂ ਨੇ ਵੇਖੀ ਨਹੀਂ।
ਹਾਂਜੀ, ਹਾਂਜੀ।
ਤੇ ਆਪਣੇ ਐ ਪੈਂਦੀ ਹੈ ਜਿਵੇਂ ਭਰਤ ਪੈਂਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ।
ਹਾਂ।
ਤੇ ਜਿਹੜੇ ਸਾਲ ਨਹੀਂ ਪਾਉਂਦੇ ਰੇਹ, ਕਿ ਕੈ ਲੱਖ ਦੀ ਰੇਹ ਸਾਲ ਦੀ ਸੇਲ ਕਰ ਦਿੰਦੇ ਹੋ?
ਹਾਂਜੀ, ਸਾਲ ਦੀ ਵੇਚ ਦਿੰਦੇ ਆ, ਘੱਟੋ ਘੱਟ 3 ਤੋਂ 3 ਕੁ ਲੱਖ ਰੁਪਏ ਦੀ ਵਿਕ ਜਾਂਦੀ ਆ, ਵੱਧ ਵੀ ਵਿਕ ਜਾਂਦੀ ਆ ਜੇ ਕੋਈ ਵੱਧ ਹੋਵਾ ਜੀ।
ਅੱਛਾ।
ਹਾਂ।
ਵਾਹ ਜੀ ਵਾਹ, ਬਹੁਤ ਵਧੀਆ। ਅੱਛਾ, ਇੱਧਰ ਆਪਣਾ ਸਾਈਲੇਜ ਦਾ ਸੈਟਅਪ ਬਣਾਇਆ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਏਕੜ ਦਾ ਸਾਈਲੇਜ ਫਿਰ ਪਾਉਂਦੇ ਹੋ ਬਲਵਿੰਦਰ ਆਪਾਂ?
ਇਹ 60 ਕਿੱਲਿਆਂ ਦਾ ਜੀ।
ਤੁਹਾਡੇ ਵੀ ਜੇ ਖਰਾਬ ਦੀ ਗੱਲ ਕਰੀਏ ਦਰਸ਼ਕੋ, ਦੇਖੋ ਖਰਾਬ ਨਹੀਂ ਹੋਇਆ, ਮੇਰੇ ਹਿਸਾਬ ਨਾਲ ਕੋਈ ਦੋ ਚਾਰ ਪੰਡੇ ਹੀ ਕਹਿ ਸਕਦੇ ਆ, ਹਨਾ?
ਹਾਂ, ਉਹ ਵੀ ਮਾੜਾ ਮੋਟੀ ਆ, ਕੋਈ ਐ ਨਹੀਂ ਹੈਗਾ।
ਇਹ ਫਿਰ ਬਲਵਿੰਦਰ ਕਿਵੇਂ, ਕੀ ਢੰਗ ਤਰੀਕਾ, ਕਿਉਂਕਿ ਤੇਰੇ ਕੋਲੇ ਪਸ਼ੂਆਂ ਦਾ ਸੈਟਅਪ ਬਹੁਤ ਵੱਡਾ ਹੈ।
ਹਾਂਜੀ।
ਵੱਖੋ ਵੱਖਰੇ ਕੰਪਨੀਆਂ ਵਾਲੇ ਵੀ ਆਉਂਦੇ ਹੋਣਗੇ, ਫੀਡਾਂ ਵਾਲੇ ਵੀ ਆਉਂਦੇ ਹੋਣਗੇ, ਕੀ ਇਹਨੂੰ ਕੀ ਚੀਜ਼ ਇਹਦੇ ਚ ਮੈਂਸ਼ਨ ਕਰਦੇ ਹੋ, ਕੁਝ ਪਾਉਣੇ ਹੋ ਜਾਂ?
ਵਾਧੂ ਜੀ, ਸਾਰੇ ਆਉਂਦੇ ਆ, ਸਾਰੇ ਆਉਂਦੇ ਆ ਜੀ। ਨਹੀਂ, ਇਹ ਜਿੰਨਾ ਲਤੜਿਆ ਜਾਊਗਾ, ਉਨੀ ਚੰਗਾ ਇਹ।
ਮੈਂਸ਼ਨ ਦਾ ਬਸ ਇਹੀ ਲਤੜਾਈ ਆ।
ਕਾਹਦੇ ਨਾਲ ਲਤੜਦੇ? ਮੈਨੂੰ ਲੱਗਦਾ ਤੁਸੀਂ ਟਰੈਕਟਰ ਨਾਲ ਲਤੜਦੇ।
ਟਰੈਕਟਰ ਨਾਲ, ਦੋ ਟਰੈਕਟਰ ਚੱਲਦੇ ਆ ਇਹਦੇ।
ਠੀਕ ਹੈ।
ਹਾਂ।
ਇੱਕ ਕੋਰੇ ਵਾਲੀ ਮਸ਼ੀਨ ਨਾਲ ਪਾਉਣੇ ਹੋ ਕਿ ਦੋ ਵਾਲੀ ਨਾਲ?
ਇੱਕ।
ਆਪਦੀ ਆਪਣੇ?
ਆਪਦੀ, ਇੱਕ ਕੋਰੇ ਨਾਲ ਜੀ।
ਇੱਕ ਕੋਰੇ ਦਾ ਕਾਮਯਾਬ ਹੈ।
ਹਾਂਜੀ।
ਦਿਖਾਓ, ਮੈਂ ਵੀਰ ਨੂੰ ਕਹਿਣਾ ਵੀ ਚੱਕ ਕੇ ਦਿਖਾਓ।
ਹਾਂਜੀ।
ਕਿੰਨੇ ਕੁ ਟਾਈਮ ਦੀ ਮੱਕੀ ਦੀ ਫਿਰ ਕਟਾਈ ਕਰਦੇ ਹੋ, ਕਿੰਨੀ ਉਮਰ ਦੀ ਕਰ ਦਿੰਦੇ ਹੋ?
ਆਪਾਂ ਜੀ 75 ਤੋਂ 85 ਦਿਨਾਂ ਦੀ, 80 ਦਿਨਾਂ ਦੀ ਇੱਥੇ ਕਰਦੇ ਆ।
ਵਾਹ ਜੀ।
ਹਾਂ, ਉਹ ਜੇ ਕੱਚੀ ਆ, ਉਹ ਫਿਰ ਦੂਜੀ ਤਾਂ ਕੱਚੀ ਆ।
ਦਰਸ਼ਕੋ, ਉੱਪਰ ਫਿਰ ਮਿੱਟੀ ਮਾਟੀ ਪਾਈ ਹੈ ਇਹਦੇ?
ਹਾਂਜੀ ਹਾਂ, ਮਿੱਟੀ ਪਾ ਕੇ।
ਕਿੰਨੇ ਕੁ ਪਾਉਣੇ ਹੋ ਬਲਵਿੰਦਰ?
ਮਿੱਟੀ ਦੋ ਦੋ, ਚਾਰ ਚਾਰ ਉਂਗਲਾਂ ਪੈ ਜਾਂਦੀ ਹੈ ਜੀ।
ਦੋ ਦੋ ਚਾਰ ਚਾਰ ਉਂਗਲਾਂ। ਕਾਗਜ਼ ਵੀ ਤੁਸੀਂ ਸਪੈਸ਼ਲ ਵਾਲਾ ਹੀ ਪਾਇਆ ਮੈਨੂੰ ਲੱਗਦਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਇੱਕ ਵੀ ਫੰਡਾ ਦਰਸ਼ਕੋ ਖਰਾਬ ਨਹੀਂਗਾ।
ਨਾ।
ਵੇਖੋ, ਸੈਟਅਪ ਬਹੁਤ ਸੋਹਣੇ ਤਰੀਕੇ ਦਾ ਵੀਰ ਵਰਗਿਆਂ ਨੇ ਬਣਾਇਆ। ਅੱਛਾ, ਇਹ ਫਿਰ ਸਾਰਾ ਇੱਕ ਦਿਨ ਦੇ ਵਿੱਚ ਬੈੱਡ ਲਹਿ ਜਾਂਦਾ ਹੈਗਾ?
ਨਾ, ਇੱਕ ਦਿਨ ਚ ਨਹੀਂ ਲਹਿੰਦਾ ਜੀ।
ਦੋ ਦਿਨਾਂ ਚ ਲਾਹੁਣੇ ਹੋ?
ਹਾਂ, ਦੋ ਦਿਨਾਂ ਚ।
ਕਿ ਤਿੰਨ ਦਿਨਾਂ ਚ ਲਹਿੰਦਾ ਅੱਧਾ ਅੱਧਾ?
ਤਿੰਨ ਤਿੰਨ ਵੀ ਲੱਗ ਜਾਂਦੇ ਆ।
ਕਈ ਵਾਰੀ ਤਿੰਨ ਵੀ ਲੱਗ
ਕਿਉਂ ਹੁਣ ਇਸ ਤੋਂ ਬਾਅਦ ਇਹ ਘਟ ਜੂਗਾ। ਕਿਉਂ ਸਾਡਾ ਹਰਾ ਆ ਗਿਆ, ਜੋ ਹਰਾ ਆ ਗਿਆ, ਇਹਨੂੰ ਘਟਾ ਦੇਣਾ।
ਵਾਹ ਜੀ।
ਉਸ ਤੋਂ ਬਾਅਦ ਜਦੋਂ ਹਰਾ ਮੁੱਕ ਗਿਆ, ਫੇਰ ਇਹਨੂੰ ਜ਼ਿਆਦਾ ਚਲਾਵਾਂਗੇ।
ਜੀ।
ਹਾਂ।
ਫਿਰ ਇੰਨੇ ਪਸ਼ੂ ਆ ਤੁਹਾਡੇ ਕੋਲੇ ਬਲਵਿੰਦਰ।
ਹਾਂਜੀ।
ਫਿਰ ਜਦੋਂ ਕੋਈ ਗੱਭਣ ਕਰਾਉਣੇ ਆ, ਕੋਈ ਝੋਟੀਆਂ ਝਾਟੀਆਂ ਦੀ ਰੁੱਤ ਵੇਖਦੇ ਹੋ ਕਿ ਕੁਦਰਤੀ ਤਰੀਕੇ ਨਾਲ ਹੀ?
ਐਂ ਆਪਾਂ ਰੁੱਤ ਨਹੀਂ, ਆਪਾਂ ਕਿਹੜਾ ਆਵੇ ਜਾ ਕੇ ਉਹ ਕਰਨਾ, ਆਪਣੇ ਦਾ ਸਾਲ ਭਰ ਸੂਆ ਚੱਲਦਾ ਹੀ ਰਹਿੰਦਾ। ਆਏ ਮਹੀਨੇ ਕਦੇ 10 ਸੂਪੀਆਂ, ਕਦੇ ਪੰਜ ਸੂਪੀਆਂ, ਕਦੇ 15 20 ਸੂਪੀਆਂ।
ਜੀ।
ਹਾਂ, ਐਂ ਚੱਲਦਾ।
ਵਾਹ ਜੀ ਵਾਹ।
ਹਾਂ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਬਲਜੀਤ ਸਿੰਘ।
ਬਲਜੀਤ ਸਿੰਘ, ਕੋਈ ਜੌਬ ਕਰਦੇ ਆ?
ਨਾ ਜੀ, ਇਹ ਪੰਚਾਇਤ ਮੈਂਬਰ ਜੀ।
ਅੱਛਾ, ਲੀਡਰਸ਼ਿਪ ਦੇ ਵਿੱਚ ਵੀ ਫਿਰ ਫੈਮਿਲੀ ਦਾ ਇੱਕ ਜਣਾ ਛੱਡਿਆ ਪਿਆ।
ਹਾਂਜੀ, ਹਾਂਜੀ, ਹਾਂਜੀ।
ਹੈਂ?
ਹਾਂਜੀ।
ਬਲਵਿੰਦਰ ਬਾਈ, ਪਤਾ ਲੱਗਦਾ ਵੀ ਕਿੰਨੇ ਕੁ ਪਸ਼ੂ ਆ ਜਾਂ ਕਿੰਨੇ ਘਟ ਗਏ ਜਾਂ ਕਿੰਨੇ ਵਧ ਗਏ?
ਜ਼ਿੰਮੇਵਾਰੀ ਇਸੇ ਦੀ ਚੱਲਦੀ ਹੈ, ਆਪਣਾ ਤਾਂ ਇਹਨੂੰ ਪੁੱਛ ਕੇ ਹੀ ਕਰਨਾ ਜੋ ਕਰਨਾ।
ਵੇਖੋ ਦਰਸ਼ਕੋ, ਕਈ ਭਰਾਵਾਂ ਦੀ ਸਾਡਿਆਂ ਦੀ ਬਾਈਪਾਸ ਹੀ ਜ਼ਿੰਦਗੀ ਟੱਪ ਜਾਂਦੀ ਹੈ, ਹੈਨਾ?
ਹਾਂਜੀ।
ਵਾਹ ਜੀ ਵਾਹ, ਬਲਵਿੰਦਰ ਬਾਈ, ਫਿਰ ਤਾਂ ਤੁਹਾਨੂੰ ਸਲੂਟ ਬਣਦਾ, ਭਰਾਵਾਂ ਨੂੰ ਇੰਨਾ ਸੌਖਾ ਰੱਖਿਆ ਹੋਇਆ ਹੈ।
ਹਾਂਜੀ, ਹਾਂਜੀ।
ਵਾਹ ਜੀ ਵਾਹ।
ਹਾਂ।
ਫਿਰ ਤਾਂ ਕਾਰੋਬਾਰ ਲੋਕਾਂ ਦੇ ਕਾਰੋਬਾਰਾਂ 'ਚ ਹੀ ਫਿਰ ਰੌਲੇ ਰੱਪੇ ਹੋ ਗਏ, ਖੁਸ਼ੀ ਗਮੀ ਹੋ ਗਈ, ਹੈਨਾ?
ਹਾਂਜੀ, ਹਾਂਜੀ।
ਹਾਂਜੀ।
ਇਹ ਉਤਲੇ ਕੰਮ ਤੇ ਹੋ ਗਏ।
ਹਾਂਜੀ, ਹਾਂਜੀ।
ਸੇਵਾ ਦੀ।
ਵਾਹ ਜੀ ਵਾਹ, ਚਲੋ ਜ਼ਰੂਰੀ ਵੀ ਹੈ, ਹੈਨਾ?
ਹਾਂਜੀ, ਹਾਂਜੀ, ਹਾਂਜੀ।
ਜ਼ਰੂਰੀ ਅੱਧੋ ਅੱਧ ਕੁਦਰਤ ਨੇ ਫਿਰ
ਅਸਲ ਕਰਮਾਂ 'ਚ ਹੁੰਦਾ ਜੀ। ਜਿਹਦੇ ਕਰਮਾਂ 'ਚ ਉਹੀ ਸੁੱਖ ਭੋਗੂ।
ਬਿਲਕੁਲ ਜੀ। ਆਉਣ ਵਾਲੇ ਸਮੇਂ ਦੇ ਵਿੱਚ ਪਰਮਜੀਤ ਫਿਰ ਕੀ ਸੁਪਨਾ ਸਪਨਾ ਕੀ ਲੈ ਕੇ ਚੱਲੇ ਹੋ ਵੀਰ?
ਸ਼ੈੱਡ ਪਾਉਣਾ ਇੱਧਰ ਲੰਮਾ ਜੀ।
ਲੰਮਾ।
ਹਾਂ।
ਆਹ ਸਾਰਾ ਥਾਂ ਰੋਕਣਾ ਹੈ, ਕਵਰ ਕਰਨਾ।
ਸਾਰਾ ਥਾਂ ਕਵਰ ਕਰ ਦੇਣਾ।
ਹਾਂ, ਤੇ 2 ਕਿੱਲੇ ਜ਼ਮੀਨ ਆ ਮੰਨ ਕੇ ਚਲੋ ਆਪਣੀ ਪਿੱਛੇ ਬਾਕੀ ਰਹਿੰਦੀ।
ਆ ਜਿਹੜੀ
ਕਿੰਨੀ ਜਗ੍ਹਾ ਹੋਰ ਕਵਰ ਕਰਨੀ ਆ?
2 ਕਿੱਲੇ ਮੰਨ ਕੇ ਚਲੋ ਸਾਰੀ ਕਵਰ ਹੋ ਜੂ।
ਸਾਰੀ ਹੀ ਲਾ ਦਾਂ ਜਿਹੜੇ, ਪਰਮਾਤਮਾ ਖੈਰ ਸੁੱਖ ਰੱਖੇ।
ਹੁਣ।
ਵਾਹ ਜੀ।
ਹਾਂ।
ਇਹ ਦੋ ਰਾਹਾਂ ਤੇ ਆ ਗਿਆ ਇੱਧਰੋਂ ਬਸ।
ਹਾਂਜੀ।
ਇਹ 2 ਕਿੱਲੇ ਵਾਂਗੂ ਖਾਲੀ ਆ ਬਸ।
ਖਾਲੀ ਆ 2 ਕਿੱਲੇ।
2 ਕਿੱਲੇ ਹੋਰ ਭਰ ਦੇਣਾ ਹੈ।
ਹਾਂਜੀ।
ਵੇਖੋ ਦਰਸ਼ਕੋ ਹੌਸਲੇ ਸਾਡੇ ਬਾਈ ਬਲਵਿੰਦਰ ਵਰਗਿਆਂ ਦੇ, ਵੀਰ ਪਰਮਜੀਤ ਵਰਗਿਆਂ, ਬਾਈ ਬਲਜੀਤ ਵਰਗਿਆਂ ਦੇ, ਹਨਾ? ਕੱਲੇ ਕੱਲੇ ਫੈਮਿਲੀ ਦਾ ਸੰਯੋਗ ਨਾਲ ਤਰੱਕੀ ਵਾਲੇ ਪਾਸੇ ਜਾ ਰਹੀ ਹੈ ਫੈਮਿਲੀ, ਹਨਾ?
ਹਾਂਜੀ। ਹਾਂਜੀ, ਹਾਂਜੀ।
ਬਹੁਤ ਵਧੀਆ ਬਲਵਿੰਦਰ ਬਾਈ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ।
ਤੇ ਆਪਣਾ ਸੈਟਅਪ ਦਿਖਾਇਆ।
ਹਾਂਜੀ।
ਕਿਉਂਕਿ ਇੰਨੀ ਜਗ੍ਹਾ ਦੇ ਵਿੱਚ ਸਣੇ ਘਰ-ਬਾਰ ਲੋਕਾਂ ਦਾ ਹੁੰਦਾ ਜਿੰਨੀ ਕੁ ਜਗ੍ਹਾ ਦੇ ਵਿੱਚ ਤੁਹਾਡਾ ਗੋਬਰ ਪਿਆ।
ਹਾਂਜੀ, ਹਾਂਜੀ।
ਖੁਸ਼ੀ ਸਾਨੂੰ ਵੀ ਕਾਫੀ ਮਿਲੀ ਆ ਨਾ, ਵੀ ਸਾਡੀ ਵੀ ਕੋਸ਼ਿਸ਼ ਆ ਵੀ ਭਰਾਵਾਂ ਨੂੰ ਅਜਿਹੇ ਸੈਟਅਪ ਦਿਖਾਈਏ, ਆਪਦੇ ਕਾਰੋਬਾਰ ਸਟਾਰਟ ਕਰਨ।
ਹਾਂਜੀ। ਹਾਂਜੀ, ਹਾਂਜੀ।
ਜਾਣਕਾਰੀ ਦੇਣ ਵਾਸਤੇ ਬਲਵਿੰਦਰ ਬਾਈ, ਸਾਰੀ ਫੈਮਿਲੀ ਦਾ ਬਹੁਤ
ਤੁਹਾਡਾ ਵੀ ਧੰਨਵਾਦ।